ਚੌਲਾਂ ਦਾ ਆਟਾ ਨਾ ਸਿਰਫ ਸਿਹਤ ਲਈ ਫਾਇਦੇਮੰਦ ਹੁੰਦਾ ਹੈ, ਸਗੋਂ ਇਹ ਸਕਿਨ ਦੀਆਂ ਸਮੱਸਿਆਵਾਂ ਨੂੰ ਦੂਰ ਕਰਨ ਵਿੱਚ ਵੀ ਮਦਦਗਾਰ ਹੁੰਦਾ ਹੈ। ਚੌਲਾਂ ਦਾ ਆਟਾ ਸਕਿਨ ਲਈ ਕਿਸੇ ਰਾਮਬਾਣ ਤੋਂ ਘੱਟ ਨਹੀਂ ਹੈ, ਜੋ ਪਿੰਪਲਸ ਤੋਂ ਲੈ ਕੇ ਝੁਰੜੀਆਂ, ਛਾਈਆਂ, ਪਿਗਮੈਂਟੇਸ਼ਨ, ਕਾਲੇ ਧੱਬੇ, ਬ੍ਰੇਕ ਆਊਟ ਵਰਗੀਆਂ ਸਮੱਸਿਆਵਾਂ ਨੂੰ ਦੂਰ ਕਰਨ ਵਿੱਚ ਮਦਦ ਕਰਦਾ ਹੈ। ਆਓ ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਸਕਿਨ ਦੀਆਂ ਸਮੱਸਿਆਵਾਂ ਤੋਂ ਛੁਟਕਾਰਾ ਪਾਉਣ ਲਈ ਚੌਲਾਂ ਦੇ ਆਟੇ ਦਾ ਬਣਿਆ ਪੈਕ, ਇਸ ਦੇ ਫਾਇਦੇ ਅਤੇ ਵਰਤੋਂ ਕਰਨ ਦਾ ਸਹੀ ਤਰੀਕਾ। ਸਭ ਤੋਂ ਪਹਿਲਾਂ ਜਾਣੋ ਪੈਕ ਬਣਾਉਣ ਦਾ ਸਹੀ ਤਰੀਕਾ। ਪਹਿਲਾ ਤਰੀਕਾ, ਇਸ ਦੇ ਲਈ ਇੱਕ ਕੌਲੀ 'ਚ ਦੋ ਚਮਚ ਚੌਲਾਂ ਦਾ ਆਟਾ, ਦੋ ਚਮਚ ਠੰਡਾ ਦੁੱਧ, ਹਾਫ ਚਮਚ ਮਲਾਈ, ਹਾਫ ਚਮਚ ਕੌਫੀ ਪਾਊਡਰ ਮਿਲਾਓ। ਇਸ ਨੂੰ ਚਿਹਰੇ ਤੇ ਵੀਹ ਮਿੰਟਾਂ ਤੱਕ ਲਗਾਓ ਅਤੇ ਫਿਰ ਤਾਜ਼ੇ ਪਾਣੀ ਨਾਲ ਧੋ ਲਓ। ਦੂਜਾ ਤਰੀਕਾ, ਇੱਕ ਕੌਲੀ 'ਚ ਦੋ ਚਮਚ ਚੌਲਾਂ ਦਾ ਆਟਾ, ਕੱਚਾ ਦਹੀਂ ਅਤੇ ਸ਼ਹਿਦ ਮਿਲਾਓ। ਇਸ ਨੂੰ ਵੀ ਸਕਿਨ ਤੇ ਉਸੇ ਤਰ੍ਹਾਂ ਲਗਾਓ। ਪੰਜ ਤੋਂ ਦਸ ਮਿੰਟ ਤੱਕ ਹਲਕਾ-ਹਲਕਾ ਹੱਥਾਂ ਨਾਲ ਮਸਾਜ ਕਰੋ ਅਤੇ ਸਾਦੇ ਪਾਣੀ ਨਾਲ ਧੋ ਲਓ। ਤੀਜਾ ਤਰੀਕਾ, ਦੋ ਚਮਚ ਚੌਲਾਂ ਦੇ ਡੇਢ ਕੱਪ ਪਾਣੀ ਵਿੱਚ ਉਬਾਲ ਲਓ। ਉਸ ਤੋਂ ਬਾਅਦ ਠੰਡਾ ਹੋਣ ਤੇ ਮਿਕਸੀ ਵਿੱਚ ਪੀਸ ਲਓ। ਫਿਰ ਉਸ ਵਿੱਚ ਵਿਟਾਮਿਨ ਈ ਦੇ ਕੈਪਸੂਲ ਇੱਕ ਜਾਂ ਦੋ ਪਾਓ ਅਤੇ ਨਾਰੀਅਲ ਤੇਲ ਦਾ ਇੱਕ ਚਮਚ ਅਤੇ ਕੱਚਾ ਦੁੱਧ ਦੇ ਦੋ ਚਮਚ ਪਾਓ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਫੇਸ ਉੱਪਰ ਲਗਾਓ। ਲਗਾਤਾਰ ਇੱਕ ਜਾਂ ਦੋ ਹਫ਼ਤੇ ਲਗਾਉਣ ਨਾਲ ਫੇਸ ਦੀਆਂ ਸਾਰੀਆਂ ਪ੍ਰੋਬਲਮ ਠੀਕ ਹੋ ਜਾਣਗੀਆਂ। ਕੀ ਰੋਜ਼ ਲਗਾ ਸਕਦੇ ਹਾਂ ਚੌਲਾਂ ਦਾ ਆਟਾ? ਚਿਹਰੇ ਲਈ ਚੌਲਾਂ ਦੀ ਵਰਤੋਂ ਕਰਨਾ ਸਭ ਤੋਂ ਆਸਾਨ ਅਤੇ ਅਸਰਦਾਰ ਬਿਊਟੀ ਟਿਪਸ ਵਿੱਚੋਂ ਇੱਕ ਹੈ, ਜਿਸ ਨੂੰ ਬਿਨਾਂ ਕਿਸੇ ਸਾਈਡ ਇਫੈਕਟ ਦੇ ਰੋਜ਼ਾਨਾ ਵਰਤਿਆ ਜਾ ਸਕਦਾ ਹੈ। ਤੁਸੀਂ ਚਾਹੋ ਤਾਂ ਰੋਜ਼ਾਨਾ ਚੌਲਾਂ ਦੇ ਆਟੇ ਨਾਲ ਚਿਹਰਾ ਵੀ ਧੋ ਸਕਦੇ ਹੋ। ਕਦੋਂ ਕਰੀਏ ਇਸਤੇਮਾਲ? ਵੈਸੇ ਤਾਂ ਤੁਸੀਂ ਇਹ ਫੇਸ਼ੀਅਲ ਦਿਨ ਵਿੱਚ ਵੀ ਕਰ ਸਕਦੇ ਹੋ, ਪਰ ਰਾਤ ਨੂੰ ਇਸ ਪੈਕ ਨੂੰ ਲਗਾਉਣਾ ਜ਼ਿਆਦਾ ਚੰਗਾ ਰਹਿੰਦਾ ਹੈ। ਦਰਅਸਲ ਰਾਤ ਦੇ ਸਮੇਂ ਸਕਿਨ ਡੈਮੇਜ ਸੈੱਲ ਨੂੰ ਰਿਪੇਅਰ ਕਰਦੀ ਹੈ ਅਤੇ ਇਹ ਮਾਸਪੇਸ਼ੀਆਂ ਵੀ ਰਿਲੈਕਸ ਕਰਦਾ ਹੈ, ਜਿਸ ਨਾਲ ਪੈਕ ਦੇ ਪੌਸ਼ਟਿਕ ਤੱਤ ਜ਼ਿਆਦਾ ਚੰਗੀ ਤਰ੍ਹਾਂ ਕੰਮ ਕਰ ਪਾਉਂਦੇ ਹਨ। ਕਿਉਂ ਫਾਇਦੇਮੰਦ ਹੈ ਪੈਕ? ਚੌਲਾਂ 'ਚ ਸਟਾਰਚ ਅਤੇ ਫੈਟ ਭਰਪੂਰ ਮਾਤਰਾ ਵਿੱਚ ਹੁੰਦਾ ਹੈ, ਜੋ ਸਕਿਨ ਨੂੰ ਅੰਦਰੋਂ ਪੋਸ਼ਣ ਦਿੰਦੇ ਹਨ। ਇਹ ਬੀ ਵਿਟਾਮਿਨ ਦਾ ਵਧੀਆ ਸਰੋਤ ਹੈ, ਜੋ ਨਵੇਂ ਸੈੱਲਾਂ ਦੇ ਉਤਪਾਦਨ 'ਚ ਮਦਦ ਕਰਦਾ ਹੈ। ਇਸ ਨਾਲ ਨਾ ਸਿਰਫ ਝੁਰੜੀਆਂ ਅਤੇ ਛਾਈਆਂ ਤੋਂ ਬਚਾਅ ਕਰ ਰਹਿੰਦਾ, ਸਗੋਂ ਬਲੈਕ ਸਨ ਟੈਨ, ਸਨਬਰਨ ਦੀ ਸਮੱਸਿਆ ਵੀ ਦੂਰ ਹੁੰਦੀ ਹੈ। ਨੈਚੁਰਲ ਸਨਸਕਰੀਨ, ਇਸ 'ਚ ਸੂਰਜ ਦੀਆਂ ਕਿਰਨਾਂ ਤੋਂ ਸੁਰੱਖਿਆ ਕਰਨ ਵਾਲੇ ਐਲ ਨੋਟਿਨ ਅਤੇ ਫੈਰੂਲਿਕ ਐਸਿਡ ਵਰਗੇ ਏਜੰਟਸ ਵੀ ਹੁੰਦੇ ਹਨ, ਜੋ ਇੱਕ ਇਸ ਨੂੰ ਵਧੀਆ ਨੈਚੁਰਲ ਸਨਸਕਰੀਨ ਬਣਾਉਂਦੇ ਹਨ। ਸੋ ਜ਼ਿੰਦਗੀ ਦੀਆਂ ਸੱਚੀਆਂ ਅਤੇ ਸਿਹਤਮੰਦ ਅਤੇ ਹੋਰ ਪੰਜਾਬੀ ਘਰੇਲੂ ਨੁਸਖੇ ਜਾਣਨ ਲਈ ਆਪਣੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ। ਧੰਨਵਾਦ ਜੀ।